जहां मिलेंगे बाबू सोना, तोड़ देंगे कोना कोना।
जहां मिलेंगे बाबू सोना, तोड़ देंगे कोना कोना। जहां मिलेंगे बाबू सोना, तोड़ देंगे कोना कोना।
ਜੀ ਹਾਂ, ਵੈਲੈਂਟਾਈਨ ਡੇ ਆ ਰਿਹਾ ਤੇ ਜਿਹੜੇ ਵੈਲੈਂਟਾਈਨ ਡੇ ਮਨਾਉਣ ਦੀਆਂ ਤਿਆਰੀਆਂ ਕਰ ਰਹੇ ਨੇ, ਆਹ ਵੀਡੀਓ ਉਹਨਾਂ ਦੇ ਬੇਹੱਦ ਕੰਮ ਦੀ ਰਹਿਣ ਵਾਲੀ ਆ, ਕਿਉਂਕਿ ਹੁਣ ਡਾਂਗਾਂ ਨੂੰ ਤੇਲ ਲੱਗ ਚੁੱਕਿਆ। ਜੇਕਰ ਕਿਤੇ ਵੀ ਕੋਈ ਪ੍ਰੇਮੀ ਜੋੜਾ ਆਸ਼ਕੀ ਕਰਦਾ ਵੈਲੈਂਟਾਈਨ ਡੇ ਮਨਾਉਂਦਾ ਫੜਿਆ ਗਿਆ, ਤਾਂ ਇਹ ਤੇਲ ਲੱਗੀਆਂ ਡਾਂਗਾਂ ਦੇ ਨਾਲ ਉਹਨਾਂ ਦੀ ਖੂਬ ਸੇਵਾ ਕੀਤੀ ਜਾਵੇਗੀ। ਦੱਸ ਦਈਏ ਕਿ ਵੈਲੈਂਟਾਈਨ ਡੇ ਜੋ ਕਿ ਪ੍ਰੇਮੀ ਜੋੜਿਆਂ ਦੇ ਵੱਲੋਂ ਬਹੁਤ ਹੀ ਉਤਸ਼ਾਹ ਦੇ ਨਾਲ, ਖੁਸ਼ੀ ਦੇ ਨਾਲ ਮਨਾਇਆ ਜਾਂਦਾ, ਤਾਂ ਦੇਖਿਆ ਜਾਂਦਾ ਕਿ ਵੈਲੈਂਟਾਈਨ ਡੇ ਵਾਲੇ ਦਿਨ ਪਾਰਕਾਂ ਦੇ ਵਿੱਚ, ਬਾਜ਼ਾਰਾਂ ਦੇ ਵਿੱਚ ਜਿਹੜੇ ਕਿ ਪ੍ਰੇਮੀ ਜੋੜਿਆਂ ਦੀ ਭੀੜ ਨਜ਼ਰ ਆਉਂਦੀ ਹੈ ਤੇ ਇੱਕ ਦੂਜੇ ਨੂੰ ਫੁੱਲ ਦੇ ਕੇ, ਦਿਲਾਂ ਵਾਲੇ ਗੁਬਾਰੇ ਦੇ ਕੇ ਇਹਨਾਂ ਦੇ ਵੱਲੋਂ ਵੈਲੈਂਟਾਈਨ ਡੇ ਮਨਾਇਆ ਜਾਂਦਾ। ਪਰ ਹੁਣ ਵੈਲੈਂਟਾਈਨ ਡੇ ਮਨਾਉਣ ਤੋਂ ਪਹਿਲਾਂ ਆਹ ਵੀਡੀਓ ਆ ਤੁਹਾਡੇ ਕੰਮ ਦੀ, ਤੇ ਵੀਡੀਓ ਨੂੰ ਵੇਖਣ ਤੋਂ ਬਾਅਦ ਸ਼ੇਅਰ ਵੀ ਜ਼ਰੂਰ ਕਰਿਓ। ਸਕਰੀਨ ਤੇ ਨਾਲ ਨਾਲ ਚੱਲ ਰਹੀਆਂ ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾ ਦਿੰਦੇ ਆ ਕਿ ਹੁਣ ਡਾਂਗਾਂ ਨੂੰ ਤੇਲ ਲਗਾ ਕੇ ਲੱਠ ਪੂਜਾ ਕਰ ਦਿੱਤੀ ਗਈ ਹੈ। ਇਹ ਲੱਠ ਪੂਜਾ ਤਾਂ ਕੀਤੀ ਗਈ ਹੈ ਤਾਂ ਕਿ ਵੈਲੈਂਟਾਈਨ ਡੇ ਮਨਾਉਣ ਵਾਲੇ ਪ੍ਰੇਮੀ ਜੋੜਿਆਂ ਨੂੰ ਸਬਕ ਸਿਖਾਇਆ ਜਾ ਸਕੇ। ਦੱਸ ਦਈਏ ਕਿ ਇਹ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਲੱਠ ਪੂਜਾ ਕਰਦੇ ਹੋਏ ਇਹ ਵੀ ਗੱਲ ਕਹੀ ਜਾ ਰਹੀ ਹੈ ਕਿ ਜਹਾਂ ਮਿਲੇਂਗੇ ਬਾਬੂ ਸੋਨਾ, ਤੋੜ ਦੇਂਗੇ ਕੋਨਾ ਕੋਨਾ, ਵੀ ਜਿੱਥੇ ਵੀ ਸਾਨੂੰ ਕੋਈ ਪ੍ਰੇਮੀ ਜੋੜਾ ਮਿਲੇਗਾ, ਕੋਈ ਆਸ਼ਕੀ ਕਰਦਾ ਫੜਿਆ ਗਿਆ ਵੈਲੈਂਟਾਈਨ ਡੇ ਵਾਲੇ ਦਿਨ, ਤਾਂ ਉਸਦੀ ਖੈਰ ਨਹੀਂ। ਤਾਂ ਹੁਣ ਹੱਡ ਗੋਡੇ ਬਚਾਉਣੇ ਤੁਹਾਡੇ ਹੱਥ ਦੇ ਵਿੱਚ ਨੇ। ਦੇਖਿਓ ਕਿਤੇ ਤੁਸੀਂ ਇਹਨਾਂ ਲੋਕਾਂ ਦੇ ਹੱਥ ਦੇ ਚੜ੍ਹ ਗਏ ਤਾਂ ਤੁਹਾਡੀ ਖੂਬ ਸੇਵਾ ਕੀਤੀ ਜਾਵੇਗੀ। ਦੱਸ ਦਈਏ ਕਿ ਵੈਲੈਂਟਾਈਨ ਡੇ ਨੂੰ ਪ੍ਰੇਮੀ ਜੋੜਿਆਂ ਵੱਲੋਂ ਬੇਹੱਦ ਹੀ ਇਸ ਨੂੰ ਜਿਹੜਾ ਕਿ ਬੜੀ ਖੁਸ਼ੀ ਦੇ ਨਾਲ ਮਨਾਇਆ ਜਾਂਦਾ ਤੇ ਕਾਫੀ ਜਿਹੜੀਆਂ ਕਿ ਤਸਵੀਰਾਂ ਅ, ਸਾਹਮਣੇ ਆਉਂਦੀਆਂ ਨੇ। ਤਾਂ ਲਗਾਤਾਰ ਦੇਖਿਆ ਜਾਂਦਾ ਕਿ ਪਾਰਕਾਂ ਦੇ ਵਿੱਚ ਵੀ ਚਾਰੇ ਪਾਸੇ ਪ੍ਰੇਮੀ ਜੋੜੇ ਹੀ ਨਜ਼ਰ ਆਉਂਦੇ ਨੇ, ਹੋਟਲਾਂ ਦੇ ਵਿੱਚ ਪ੍ਰੇਮੀ ਜੋੜੇ। ਤਾਂ ਵੈਲੈਂਟਾਈਨ ਡੇ ਵਾਲੇ ਦਿਨ ਖੂਬ ਜਿਹੜਾ ਕਿ ਪ੍ਰੇਮੀ ਜੋੜਿਆਂ ਦੇ ਵੱਲੋਂ ਆਸ਼ਕੀ ਕੀਤੀ ਜਾਂਦੀ ਆ ਤੇ ਇੱਕ ਦੂਜੇ ਨੂੰ ਜਿਹੜਾ ਕਿ ਪਿਆਰ ਦਾ ਇਜ਼ਹਾਰ ਕੀਤਾ ਜਾਂਦਾ। ਪਰ ਇਸ ਵਾਰ ਤੁਹਾਨੂੰ ਪਿਆਰ ਦਾ ਇਜ਼ਹਾਰ ਕਰਨਾ ਕਿਤੇ ਮਹਿੰਗਾ ਪੈ ਸਕਦਾ ਹੈ, ਕਿਉਂਕਿ ਡਾਂਗਾਂ ਨੂੰ ਤੇਲ ਲੱਗਿਆ ਹੋਇਆ। ਹੁਣ ਜਿਹੜੇ ਲੋਕ ਵੈਲੈਂਟਾਈਨ ਡੇ ਮਨਾਉਣਗੇ ਪ੍ਰੇਮੀ ਜੋੜੇ, ਉਹ ਥੋੜਾ ਜਿਹਾ ਸਾਵਧਾਨ ਜ਼ਰੂਰ ਰਹਿਣ। ਦੱਸ ਦਈਏ ਕਿ ਹਰ ਸਾਲ ਦੀ ਤਰ੍ਹਾਂ ਵੈਲੈਂਟਾਈਨ ਡੇ ਨੌਜਵਾਨ ਪੀੜ੍ਹੀ ਦੇ ਵਿੱਚ ਕਾਫੀ ਉਤਸ਼ਾਹੀ ਦੇ ਨਾਲ ਮਨਾਇਆ ਜਾਂਦਾ ਤੇ ਲੋਕ ਮੁੰਡੇ ਕੁੜੀਆਂ ਇੱਕ ਦੂਜੇ ਨੂੰ ਗੁਲਾਬ ਦੇ ਫੁੱਲ ਦੇ ਕੇ ਇੱਕ ਦੂਜੇ ਨੂੰ ਆਪਣੇ ਪਿਆਰ ਦਾ ਇਜ਼ਹਾਰ ਕਰਦੇ ਨੇ ਤੇ ਹੋਰ ਵੀ ਕਈ ਤਰ੍ਹਾਂ ਦੇ ਇਹਨਾਂ ਦੇ ਵੱਲੋਂ ਜਿਹੜੇ ਇਹ ਟੋਟਕੇ ਜੇ ਕੀਤੇ ਜਾਂਦੇ ਨੇ, ਜਿਸ ਤੋਂ ਬਾਅਦ ਹੁਣ ਇਹ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਵੈਲੈਂਟਾਈਨ ਨੂੰ ਲੈ ਕੇ ਪਹਿਲਾਂ ਹੀ ਲੱਠ ਪੂਜਾ ਕਰਕੇ ਪ੍ਰੇਮੀ ਜੋੜੇ ਨੂੰ ਸਾਵਧਾਨ ਕਰ ਦਿੱਤਾ ਹੈ ਤਾਂ ਕਿ ਕੱਲ੍ਹ ਨੂੰ ਇਹ ਨਾ ਕਹਿਣ ਕਿ ਸਾਨੂੰ ਪਤਾ ਨਹੀਂ ਸੀ। ਪਰ ਹੁਣ ਪ੍ਰੇਮੀ ਜੋੜੇ ਵੈਲਨਟਾਇਨ ਡੇਅ ਮਨਾਉਣ ਤੋਂ ਪਹਿਲਾਂ ਇਸ ਵੀਡੀਓ ਨੂੰ ਜ਼ਰਾ ਧਿਆਨ ਨਾਲ ਵੇਖ ਲਿਓ ਤੇ ਅਮਲ ਕਰ ਲਿਓ। Bureau report.
यत्र नश्चक्राजरसन्तनूनां पुत्रासो यत्र पितरो भवन्ति मानो मध्यारे रेखतायुर्गन्तिरेव शान्तिः सामा शान्तिरेधि सर्वारिष्ट सुशान्तिर।
मिलेंगे बाबू सोना, तोड़ देंगे कोना कोना। क्या मिलेंगे बाबू सोना, तोड़ देंगे कोना कोना। क्या मिलेंगे बाबू सोना, तोड़ देंगे कोना कोना। सोना जिंदा।